ਮੇਰਾ ਖਿਆਲ ਹੈ ਕਿ ਇਲੈਕਸ਼ਨ ਹੋ ਰਿਹਾ ਤੇ ਇਲੈਕਸ਼ਨ ਤਾਂ ਅਸੀਂ ਕਹਿੰਦੇ ਕਿ ਬਹੁਤ ਤੁਰੰਤ ਹੋਣੇ ਚਾਹੀਦੇ ਆ, ਤੇ ਅਸੀਂ ਵੀ ਆਪਣੇ ਹਮ ਖਿਆਲੀ ਧਿਰਾਂ ਨਾਲ ਤਾਲਮੇਲ ਕਰਕੇ, ਆਪਣੀ ਪਾਰਟੀ ਨਾਲ ਸਲਾਹ ਮਸ਼ਵਰਾ ਕਰਕੇ ਇਹ 'ਚ ਇਲੈਕਸ਼ਨ 'ਚ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਜੋ ਐਨ ਐਸ ਏ ਦਾ ਵਾਧਾ ਕੀਤਾ ਗਿਆ, ਉਹਦੇ ਸੰਬੰਧ 'ਚ ਅਸੀਂ ਇਹ ਕਾਨਫਰੰਸ ਕਰ ਰਹੇ ਹਾਂ। ਲੋਕਤੰਤਰ 'ਚ ਇਹੋ ਜਿਹੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਗੀ। ਫਿਰ ਵੀ ਚਲੋ ਇਹਨਾਂ ਨੇ ਇੱਕ ਸਾਲ ਕੁਛ ਕਹਿੰਦੇ ਸੀ ਕਿ ਇੱਥੇ ਆਹ ਚੀਜ਼ਾਂ ਹੋਈਆਂ, ਉਹਦੇ ਵਜ੍ਹਾ ਨਾਲ ਅਸੀਂ ਇੱਕ ਸਾਲ ਲਈ ਇਹਨੂੰ ਲਾਗੂ ਕੀਤਾ। ਫਿਰ ਇੱਕ ਸਾਲ ਲਈ ਬੰਦਾ ਜੇਲ੍ਹ ਦੇ ਅੰਦਰ ਹੈ, ਫਿਰ ਇੱਕ ਸਾਲ ਲਈ ਵਧਾਇਆ ਗਿਆ। ਫਿਰ ਹੁਣ ਦੋ ਸਾਲ ਪੂਰੇ ਹੋਣ ਦੇ ਬਾਵਜੂਦ ਵੀ ਤੀਸਰੀ ਵਾਰ ਫਿਰ ਵਧਾਉਣਾ, ਮੇਰਾ ਖਿਆਲ ਹੈ ਕਿ ਇੱਕ ਲੋਕਤੰਤਰ ਦੇ ਇਹੋ ਜਿਹਾ ਇੱਕ ਵੱਡਾ, ਬਹੁਤ ਵੱਡਾ ਧੱਬਾ ਵਾ ਲੋਕਤੰਤਰ ਦੇ ਨਾਂ ਤੇ, ਜਿਹੜਾ ਇਹ ਲੋਕਤੰਤਰ ਤੰਤਰ ਦਾ ਮਖੌਟਾ ਪਾ ਕੇ ਜਿਹੜਾ ਇਹ ਤਾਨਾਸ਼ਾਹੀ ਵਤੀਰਾ ਵਾ ਕਿ ਇੱਕ ਕੌਮ ਨੂੰ ਦਬਾਉਣ ਵਾਸਤੇ, ਉਹਦੀ ਸੋਚ ਨੂੰ ਦਬਾਉਣ ਵਾਸਤੇ ਉਹ 'ਤੇ ਜਿੰਨਾ ਮਰਜ਼ੀ ਜ਼ੁਲਮ ਕੀਤਾ ਜਾਵੇ, ਉਹ ਕੋਈ ਕਾਨੂੰਨ ਦੀ, ਕੋਈ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਗੀ। ਕਾਨੂੰਨ ਤੋਂ ਬਾਹਰ ਜਾ ਕੇ ਇੱਕ ਪਾਸੇ ਕਹਿ ਰਹੇ ਕਿ ਕਾਨੂੰਨ ਨੂੰ ਆਮ ਲੋਕ ਨਹੀਂ ਮੰਨਦੇ, ਜੇ ਲੋਕ ਮੰਨਦੇ ਆ ਤੇ ਸਰਕਾਰ ਜਿਹੜੀ ਆ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਇਹੋ ਜਿਹੇ ਕਾਰਨਾਮੇ ਕਰਦੀ ਹੈ ਕਿ ਲੋਕਾਂ ਨੂੰ ਕਾਨੂੰਨ ਤੋਂ ਬਾਹਰ ਜਾਣ ਲਈ ਮਜਬੂਰ ਕੀਤਾ ਜਾ ਰਿਹਾ। ਹੁਣ ਅੰਮ੍ਰਿਤਪਾਲ ਨੇ ਇੱਕ ਐਮਪੀ ਦੀ ਇਲੈਕਸ਼ਨ ਲੜਨ ਦੇ ਲੜ ਕੇ ਲੋਕ ਸਭਾ 'ਚ ਸਹੁੰ ਚੁੱਕ ਕੇ ਉਹ ਆਪਣੀ ਜਿਹੜੀ ਆਪਣੇ ਲੋਕਾਂ ਦੀ ਆਵਾਜ਼ ਉੱਥੇ ਰੱਖਣੀ ਚਾਹੁੰਦਾ, ਉਹਨੂੰ ਉਹਨੂੰ ਰੋਕਿਆ ਜਾ ਰਿਹਾ ਕਿ ਉਹ ਆਪਣੇ ਜਿਹੜੇ ਉਹਨਾਂ ਤੇ ਤਸ਼ੱਦਦ ਜਾਂ ਉਹਨਾਂ ਦੇ ਕੌਮ ਤੇ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਜੋ ਧੱਕੇ ਹੋ ਰਹੇ ਆ, ਉਹਦੇ ਖਿਲਾਫ ਕੋਈ ਗੱਲ ਨਾ ਕਰ ਸਕੇ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਇਹ ਚੀਜ਼ਾਂ ਜਿਹੜੀਆਂ ਕਿ ਲੋਕਤੰਤਰ, ਸੰਵਿਧਾਨ, ਕਾਨੂੰਨ ਕਾਇਦਿਆਂ ਤੋਂ ਬਾਹਰ ਜਾ ਕੇ ਸਾਰਾ ਕੁਝ ਕੀਤਾ ਜਾ ਰਿਹਾ। ਇਹਦੇ ਇਹਦੇ 'ਚ ਮੇਰਾ ਖਿਆਲ ਹੈ ਕਿ ਇਹ ਜਿਹੜੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਦੇ ਜਿਹੜੀਆਂ ਸਟੇਟਮੈਂਟਾਂ ਤੋਂ ਇੱਦਾਂ ਕਿ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਉਹਨਾਂ ਦੇ ਮਨ 'ਚ ਬਹੁਤ ਵੱਡੀ ਨਫ਼ਰਤ ਆ, ਤੇ ਉਹਦੇ ਨਾਲ ਮਿਲ ਕੇ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਪੂਰੇ ਉਹਦੇ ਨਾਲ ਹਾਂ 'ਚ ਹਾਂ ਮਿਲਾ ਕੇ ਕੋਈ ਕਾਨੂੰਨ ਕਾਇਦੇ ਦੀ ਕਿਸੇ ਚੀਜ਼ ਦੀ ਪਰਵਾਹ ਨਹੀਂ, ਹੋਰ ਇੰਨੇ ਕੰਮ ਕਰਨ ਵਾਲੇ ਆ, ਉਹਦੇ ਵਾਸਤੇ ਉਹਨਾਂ ਦਾ ਕੋਈ ਧਿਆਨ ਨਹੀਂ ਗਾ। ਉਹ ਇਸ ਕਰਕੇ ਖਾਲੀ ਇੱਕੋ ਹੀ ਹੈ ਕਿ ਸਾਰੀਆਂ ਚੀਜ਼ਾਂ ਦੇ ਵਾਸਤੇ ਜੋ ਜੋ ਕੋਈ ਵੀ ਜਿਹੜੀ ਸਮੱਸਿਆ ਇੱਥੇ ਦੀ, ਉਹ ਅੰਮ੍ਰਿਤਪਾਲ ਦੇ ਸਿਰ ਮੜ੍ਹਨਾ ਚਾਹੁੰਦੀ ਇਹ, ਕਿਉਂਕਿ ਉਹ ਇੱਕ ਬੰਦੇ ਨੂੰ ਦੋ ਦੋ ਸਾਲ ਤੋਂ ਵੱਧ ਸਮਾਂ ਜੇਲ੍ਹ 'ਚ ਹੋ ਗਿਆ ਤੇ ਉਹਦੇ ਨਾਂ ਤੇ ਹੀ ਸਾਰਾ ਕੁਛ ਇਹ ਡਰਾਮਾ ਕਰਕੇ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਇੱਕ ਡਰਾ ਕੇ, ਇਹ ਧਮਕਾ ਕੇ ਉਹ ਆਪ ਆਪਣੇ ਪੱਖ 'ਚ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਮੇਰਾ ਖਿਆਲ ਹੈ ਕਿ ਇਹ ਇੱਕ ਜਮਹੂਰੀਅਤ ਦੇਸ਼ 'ਚ ਬਹੁਤ ਵੱਡਾ ਇਹ ਇੱਕ ਇਹ ਗੁਨਾਹ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਇਹ ਮਜਬੂਰ ਕੀਤਾ ਜਾ ਰਿਹਾ ਕਿ ਤੁਸੀਂ ਗਲਤ ਰਸਤਾ ਅਪਣਾਓ। ਜੇ ਕੋਈ ਗਲਤ ਰਸਤੇ ਸਹੀ ਰਸਤੇ 'ਚ ਕਾਨੂੰਨ ਦੇ ਤਹਿਤ ਚੱਲਣਾ ਚਾਹ ਰਿਹਾ ਤੇ ਉਹਨੂੰ ਮਜਬੂਰ ਕਰਕੇ ਉਸ ਤੋਂ ਬਾਹਰ ਕੱਢ ਰਹੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਦੀ ਇਹ ਜਿਹੜੀ ਇਹਦੀ ਅਸੀਂ ਸਖਤ ਸ਼ਬਦਾਂ 'ਚ ਇਸ ਕਾਨੂੰਨ ਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਇਹ ਸਮਾਂ ਹਮੇਸ਼ਾ ਨਹੀਂ ਰਹਿੰਦਾ। ਭਗਵੰਤ ਮਾਨ, ਇਹ ਜਿਹੜਾ ਲੋਕ ਹੈ ਲਾ ਐਂਡ ਆਰਡਰ ਦੀ ਗੱਲ ਕਰਦੇ ਆ, ਮੇਰਾ ਖਿਆਲ ਹੈ ਕਿ ਜੇ ਅੰਮ੍ਰਿਤਪਾਲ ਦੇ ਇੱਥੇ ਨਾ ਰਹਿਣ ਨਾਲ ਲਾ ਆਰਡਰ ਸਹੀ ਰਹਿੰਦਾ ਨਾ, ਫਿਰ ਵੀ ਕੋਈ ਵਿਸ਼ਵਾਸ ਕੀਤਾ ਜਾ ਸਕਦਾ। ਮੇਰਾ ਖਿਆਲ ਹੈ ਕਿ ਦੋ ਸਾਲਾਂ ਦੇ ਸਮੇਂ 'ਚ ਕੋਈ ਦਿਨ ਨਹੀਂ ਹੋਣਾ ਜਿੱਦਣ ਕੋਈ ਕਤਲ ਨਾ ਹੋਇਆ ਹੋਵੇ, ਕੋਈ ਫਿਰੌਤੀ ਨਾ ਲਈ ਗਈ ਹੋਵੇ, ਕੋਈ ਡਕੈਤੀ ਨਾ ਹੋਈ ਹੋਵੇ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਾਰਾ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਇਹ ਇਹ ਜਿਹੜਾ ਸਰਕਾਰ ਹਰ ਹਰ ਫਰੰਟ ਤੇ ਫੇਲ ਹੈ ਕਿ ਇੱਕ ਇਹਨੂੰ ਜੰਗਲ ਰਾਜ, ਇੱਕ ਪੁਲਿਸ ਰਾਜ ਬਣਾਇਆ ਜਾ ਰਿਹਾ। ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਉਹਨਾਂ ਦੇ ਮਰਡਰ ਕੀਤੇ ਜਾ ਰਹੇ ਆ। ਪੁਲਿਸ ਕਸਟਡੀ 'ਚ ਖੜ ਕੇ ਹਥਿਆਰ ਬਰਾਮਦ ਕਰਨ ਦੇ ਨਾਂ ਤੇ ਉਹਨਾਂ ਨੂੰ ਉੱਥੇ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਕਿ ਇਹ ਇਹ ਕਿਹੜੇ ਕਾਨੂੰਨ ਦੇ ਤਹਿਤ ਹੋ ਰਿਹਾ? ਇਹ ਮੇਰਾ ਖਿਆਲ ਹੈ ਕਿ ਹੁਣ ਜੋ ਹਾਲਾਤ ਬਣੇ ਪਏ ਆ, ਉਹਦੇ 'ਚ ਸਾਰਾ ਕੁਝ ਜਿਹੜਾ ਕਿ ਇਦਾਂ ਦਾ ਕੀਤਾ ਜਾ ਰਿਹਾ ਕਿ ਹੁਣ ਸਰਕਾਰ ਇਹਨਾਂ ਦੇ ਨੁਮਾਇੰਦਿਆਂ ਨੂੰ ਲੋਕ, ਇਹਨਾਂ ਨੇ ਕਿਸਾਨਾਂ ਨਾਲ ਵੀ ਇਹੋ ਜਿਹੀ ਧੱਕੇਸ਼ਾਹੀ ਕੀਤੀ, ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਜਿਹੜੀ ਸਰਕਾਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਸੀ, ਉਹ ਕੁਛ ਇਹਨਾਂ ਦੇ ਨੇਤਾਵਾਂ ਦੇ ਸਿਕਿਉਰਟੀਆਂ 'ਚ ਲੱਗੀ ਹੋਈ ਆ, ਕੁਛ ਹੁਣ ਇਹਨਾਂ ਨੂੰ ਪਿੰਡਾਂ 'ਚ ਇਹਨਾਂ ਦੇ ਦੌਰੇ ਕਰਵਾ ਰਹੀ ਆ ਤੇ ਦਿਨ ਦਿਹਾੜੇ ਰੋਜ਼ ਹੀ ਕੋਈ ਇਹੋ ਇਹੋ ਜਿਹੀਆਂ ਖਬਰਾਂ ਮਿਲਦੀਆਂ ਕਿ ਆਹ ਕਤਲ ਹੋ ਗਿਆ, ਕਿੱਥੇ ਆਹ ਚੀਜ਼ ਵਾਪਰ ਗਈ। ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਕੋਈ ਅਹਿਸਾਸ ਨਹੀਂ। ਇਹ ਇੱਕ ਸਟੇਟ ਦੀ ਇਹੋ ਜਿਹੀ ਹਾਲਾਤ ਹੋਵੇ, ਕਰਜ਼ੇ 'ਚ ਡੁੱਬ ਰਹੀ ਹੋਵੇ, ਉੱਥੇ ਨੌਜਵਾਨ ਨਸ਼ਿਆਂ 'ਚ ਮਰ ਰਹੇ ਹੋਣ, ਨੌਜਵਾਨ ਆਮ ਲੋਕਾਂ ਦੇ ਕਤਲ ਹੋ ਰਹੇ ਹੋਣ ਤੇ ਸਾਡਾ ਮੁੱਖ ਮੰਤਰੀ ਉੱਥੇ ਭੰਗੜੇ ਪਾਉਂਦਾ ਹੋਵੇ, ਕਿੱਡੀ ਬੇਸ਼ਰਮੀ ਵਾਲੀ ਗੱਲ ਹੈ ਕਿ ਉਹਨੂੰ ਕੋਈ ਫਿਕਰ ਨਹੀਂ ਗਾ ਕਿ ਮੇਰੀ ਜ਼ਿੰਮੇਵਾਰੀ ਕੀ ਬਣਦੀ ਆ। ਇਸ ਕਰਕੇ ਇਹ ਇਹ ਇਸ ਚੀਜ਼ ਦੀ ਅਸੀਂ ਇਹਨਾਂ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਇਹੋ ਜਿਹੇ ਕਾਰਨਾਮਿਆਂ ਦੀ, ਤੇ ਅਸੀਂ ਇਹਨਾਂ ਨੂੰ ਸਖਤ ਚੇਤਾਵਨੀ ਵੀ ਦਿੰਦੇ ਹਾਂ ਕਿ ਇਹ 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 ਚੀਜ਼ਾਂ ਇੱਦਾਂ ਚੱਲਣ ਨਹੀਂ ਦਿੱਤੀਆਂ ਜਾਣਗੀਆਂ। ਬਸ ਇਹਨਾਂ ਨੂੰ ਇਹ ਇੱਕ ਇਹ ਚੀਜ਼ ਹੈ ਕਿ ਅੰਮ੍ਰਿਤਪਾਲ ਦਾ ਇਸ ਲਾਈਨ 'ਚ ਆਉਣਾ ਰਾਜਨੀਤੀ 'ਚ, ਇਹ ਸਭ ਤੋਂ ਵੱਡਾ ਖਤਰਾ ਬਣ ਗਿਆ। ਉਸ ਤੋਂ ਬਾਅਦ 'ਚ ਉਹਨਾਂ ਦੇ ਪਾਰਟੀ ਸਥਾਪਿਤ ਕਰਨੀ, ਇੱਕ ਜੋ ਅਸੀਂ ਆ ਵਿਸਾਖੀ ਦੇ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਕੀਤਾ, ਉਹ ਤੋਂ ਡਰ ਕੇ ਮੇਰਾ ਖਿਆਲ ਹੈ ਕਿ ਇਹਨਾਂ ਕੋਲ ਉਹਦਾ ਸਾਹਮਣਾ ਕਰਨ ਦੀ ਕੋਈ ਹਿੰਮਤ ਨਹੀਂ ਹੈਗੀ। ਇਸ ਕਰਕੇ ਉਹਨਾਂ ਨੂੰ ਇਹ ਇਹ ਜੇਲ੍ਹ 'ਚ ਬੰਦ ਕਰਕੇ ਆਪਣਾ ਰਾਜ ਚਲਾਉਣਾ ਚਾਹ ਰਹੇ ਆ ਕਿ ਇਹ ਲੋਕਾਂ ਨੂੰ ਲੋਕਾਂ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ। ਇਸ ਕਰਕੇ ਇਹ ਇਹ ਸਾਰਾ ਕਾਰਨ ਇਹ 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 ਆਇਆ। ਇਹ ਤੇ ਚਲੋ ਜੀ ਲੋਕਾਂ ਨੇ ਫੈਸਲਾ ਕਰਨਾ, ਪਰ ਲੋਕਾਂ ਨੂੰ ਲੋਕਤੰਤਰ 'ਚ ਵਿਚਰਨ ਦਾ ਮੌਕਾ ਤਾਂ ਦਿੱਤਾ ਜਾਣਾ ਚਾਹੀਦਾ ਨਾ। ਇਹ ਚੀਜ਼ ਹੈ ਕਿ ਹੁਣ ਇਹ ਕਿੱਡੀ ਧੱਕੇਸ਼ਾਹੀ ਆ ਕਿ ਉਹ ਇੱਕ ਬੰਦਾ ਦੋ ਸਾਲ ਤੋਂ ਜੇਲ੍ਹ 'ਚ ਹੋਵੇ, ਸਾਰੀਆਂ ਚੀਜ਼ਾਂ ਉਹਦੇ ਨਾਂ ਤੇ ਮਲਕੇ ਜੀ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਤੁਹਾਡੀ ਸਰਕਾਰ ਕੀ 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 ਕਾਰਵਾਈ ਕਰ ਰਹੀ ਆ? ਇਸ ਕਰਕੇ ਅਸੀਂ ਤੇ ਜੇ ਇਹਨਾਂ ਨੂੰ ਸਾਰੇ ਲੋਕਾਂ ਨੂੰ ਵੀ ਪੁੱਛਣਾ ਚਾਹ ਰਹੇ ਹਾਂ ਕਿ ਇਹ ਹੋ ਕੀ ਰਿਹਾ। ਬਾਕੀ ਅਸੀਂ ਸਾਰੀਆਂ ਸਿੱਖ ਜਥੇਬੰਦੀਆਂ, ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਕਾਲੇ ਕਾਨੂੰਨਾਂ ਦੇ ਖਿਲਾਫ ਜਾਂ ਇੱਥੇ ਜੋ ਜ਼ੁਲਮ ਤਸ਼ੱਦਦ ਹੋ ਰਿਹਾ, ਜੋ ਫਿਰੌਤੀਆਂ ਵਪਾਰੀਆਂ ਕੋਲ ਲਈਆਂ ਜਾ ਰਹੀਆਂ, ਲੋਕਾਂ ਨੂੰ ਲੁੱਟਿਆ ਕੁੱਟਿਆ ਜਾ ਰਿਹਾ, ਇਹ ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ। ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਕਰਦੇ ਹਾਂ, ਹੋਰ ਵੀ ਪ੍ਰਮੁੱਖ ਜਥੇਬੰਦੀਆਂ ਦੇ ਆਗੂਆਂ ਨੂੰ ਅਪੀਲ ਕਰਦੇ ਹਾਂ, ਘੱਟ ਗਿਣਤੀ ਕਮਿਸ਼ਨ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹਨਾਂ ਦੇ ਹੱਥ ਠੋਕੇ ਨਾ ਬਣੋ, ਤੁਸੀਂ ਜੋ ਸਾਡੀ ਜ਼ਿੰਮੇਵਾਰੀ ਹੈ ਘੱਟ ਗਿਣਤੀਆਂ ਵਾਸਤੇ, ਉਹਦੇ ਵਾਸਤੇ ਆਪਣੀ ਆਵਾਜ਼ ਬੁਲੰਦ ਕਰੋ। ਇਹੋ ਹੀ ਦਿੱਕਤ ਹੈ ਕਿ ਮੇਰਾ ਖਿਆਲ ਹੈ ਕਿ ਸਾਨੂੰ ਇਸ ਚੀਜ਼ ਦਾ ਵੀ ਖਦਸ਼ਾ ਹੈ ਕਿ ਆਉਣ ਵਾਲੇ 'ਚ ਉਹਨਾਂ ਨੂੰ ਕੋਈ ਜਨਾਨੀ।
ਜਾਨੀ ਨੁਕਸਾਨ ਵੀ ਪਹੁੰਚਾਇਆ ਜਾ ਸਕਦਾ ਕਿ ਹੈ ਇਹ ਇਹ ਜਿਹੜੇ ਕਿ ਸਰਕਾਰ ਤੇ ਜੋ ਇਹੋ ਜਿਹੇ ਹੱਥ ਕੰਡੇ ਉਹਨਾਂ ਕੋਈ ਇੰਨੇ ਡਰੇ ਹੋਏ ਆ ਕਿ ਉਹਨਾਂ ਨੂੰ ਮੇਰੇ ਖਿਆਲ ਨਾਲ ਕਿ ਇਕੱਲੇ ਇਕੱਲੇ ਕਰਕੇ ਉਹਨਾਂ ਨਾਲ ਕੁਝ ਇਹੋ ਜਿਹੀ ਘਟਨਾ ਵੀ ਵਾਪਰ ਸਕਦੀ ਆ।
ਕਿਹਦਾ?
ਜੇ ਅੰਮ੍ਰਿਤਪਾਲ ਸਿੰਘ ਦੇ ਨਾਲ ਜੇ ਇਹੋ ਜਿਹੀ ਕੋਈ ਘਟਨਾ ਵਾਪਰਦੀ ਆ, ਉਹਦੇ ਵਾਸਤੇ ਪੰਜਾਬ ਦਾ ਮੁੱਖ ਮੰਤਰੀ, ਦੇਸ਼ ਦਾ ਗ੍ਰਹਿ ਮੰਤਰੀ ਤੇ ਪੰਜਾਬ ਦੀ ਪੁਲਿਸ ਜ਼ਿੰਮੇਵਾਰ ਹੋਊਗੀ।
ਕਿਹਨਾਂ ਦੇ ਨਾਲ? ਪਰ ਅੰਮ੍ਰਿਤਪਾਲ ਨਾਲ ਹੀ ਕਿਉਂ? ਪੂਰੇ ਦੇਸ਼ ਦੀ ਇੱਕ ਸੌ ਚਾਲੀ ਕਰੋੜ ਦੀ।
ਮੇਰਾ ਖਿਆਲ ਹੈ ਕਿ ਦੇਸ਼ ਐਡਾ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹਨੂੰ ਜੇਲ੍ਹ 'ਚ ਰੱਖ ਕੇ ਵੀ ਤੁਸੀਂ ਬਾਹਰ ਇਹ ਉਹਦੇ ਨਾਂ ਤੇ ਡ- ਡਰੀ ਜਾ ਰਹੇ ਹੋ, ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਇਹ ਤੁਹਾਡਾ ਤੰਤਰ ਫਿਰ ਕੀ ਕੰਮ ਕਰ ਰਿਹਾ। ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਦੀ ਪੁਲਿਸ ਵੱਡੀ ਬਹਾਦਰ ਆ, ਪੰਜਾਬ ਦੇ ਇਹ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ, ਤੇ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹਨੂੰ ਆਪਣੇ ਆਪਣੇ ਪਾਰਲੀਮੈਂਟ 'ਚ ਜਾਣ ਵਾਸਤੇ ਸਾਨੂੰ ਇਹ ਕਿਉਂ ਦਿੱਕਤ ਹੋ ਰਹੀ?
ਪਰ ਤੁਹਾਨੂੰ
ਮੇਰਾ ਖਿਆਲ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਚ ਦੇ ਉੱਪਰ ਹੋ ਰਿਹਾ, ਇੱਕ ਪੰਜਾਬ ਦੇ ਹੱਕਾਂ ਹਕੂਕਾਂ ਲਈ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹਦੇ ਉਹਦੇ ਨਾਲ ਇੱਦਾਂ ਹੋ ਰਹੀ ਹੈ, ਤੇ ਉਹਨਾਂ ਦਾ ਫਰਜ਼ ਬਣਦਾ, ਸਾਰੀਆਂ ਧਿਰਾਂ ਦਾ ਫਰਜ਼ ਬਣਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ।
ਪਰ ਆ ਕਿਉਂ ਨਹੀਂ ਰਹੇ? ਸਵਾਲ ਇਹੋ ਹੀ ਹੈ ਨਾ, ਆ ਕਿਉਂ ਨਹੀਂ ਰਹੇ?
ਇਹ ਇਹ ਤੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਕਿਉਂ ਨਹੀਂ ਆ ਰਹੇ।
ਅੱਜ ਤੁਸੀਂ ਸਿੰਘ ਸਾਹਿਬ ਨਾਲ ਵੀ ਮੁਲਾਕਾਤ ਕਰ ਰਹੇ ਹੋ ਜੀ?
ਹਾਂ, ਅਸੀਂ ਉਹਨਾਂ ਨੂੰ ਵੀ ਮਿਲਾਂਗੇ, ਪ੍ਰਧਾਨ ਸਾਹਿਬ ਨਾਲ ਵੀ ਮਿਲਾਂਗੇ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ, ਉਹਨਾਂ ਨੂੰ ਵੀ ਇਸ ਚੀਜ਼ ਦੀ ਨੋਟਿਸ ਲੈਣਾ ਚਾਹੀਦਾ, ਇਹਦੇ ਖਿਲਾਫ ਉਹਨਾਂ ਨੂੰ ਵੀ ਲੜਾਈ ਲੜਨੀ ਚਾਹੀਦੀ। ਦੇਖੋ ਜੀ, ਜੁਡੀਸ਼ਰੀ ਦਾ ਵੀ ਹਾਲਤ ਇਹੋ ਜਿਹਾ ਕਿ ਇੱਕ ਸਾਲ ਤੇ ਦੋ ਸਾਲ ਵਾਸਤੇ ਅਸੀਂ ਐਨਐਸਏ ਦੇ ਖਿਲਾਫ ਲੜਦੇ ਹਾਂ, ਅਜੇ ਤੱਕ ਉਹ ਫੈਸਲਾ ਨਹੀਂ ਦੇ ਪਾ ਰਹੇ ਕਿ ਐਨਐਸਏ ਸਹੀ ਲੱਗੀ ਆ। ਸਹੀ ਲੱਗੀ ਸਾਨੂੰ ਤਾਂ ਵੀ ਦੱਸ ਦੇਣ ਵੀ ਸਹੀ ਲੱਗੀ ਆ, ਵੀ ਆਹ ਕਾਰਨਾਂ ਕਰਕੇ ਅਸੀਂ ਲਾਈ ਆ। ਅਜੇ ਤੱਕ ਉਹ ਬਾਈ ਤਰੀਕ ਨੂੰ ਖਤਮ ਹੋਣੀ ਤਾਂ ਬਾਈ ਤਰੀਕ ਦੀ ਡੇਟ ਆ, ਉਦਣ ਨੂੰ ਵੀ ਅਸੀਂ ਚਾਹੁੰਦੇ ਹਾਂ ਕਿ ਉਹਦੇ ਉੱਤੇ ਕਲੀਅਰ ਕੀਤਾ ਜਾਵੇ ਵੀ ਉਹ ਐਨਐਸਏ ਸਰਕਾਰ ਨੇ ਸਹੀ ਲਾਈ ਆ ਜਾਂ ਗਲਤ ਲਾਈ ਆ।
ਵਿਰਸਾ ਸਿੰਘ ਵਲਟੋਹਾ ਵੱਲੋਂ।
ਮੇਰਾ ਖਿਆਲ ਇਹ ਤੇ ਕੋਈ ਵੀ ਇਨਸਾਫ ਪਸੰਦ ਜਿਹੜਾ ਕੋਈ ਜਾਗਦੀ ਜ਼ਮੀਰ ਵਾਲਾ ਬੰਦਾ ਉਹ ਇਸ ਇਹ ਇਹ ਇਸ ਚੀਜ਼ ਦਾ ਵਿਰੋਧ ਕਰੂਗਾ ਕਿ ਚਾਹੇ ਉਹ ਕਿਸੇ ਨਾਲ ਵਿਚਾਰ ਮਿਲਦੇ ਹੋਣ, ਇਹ ਕਾਲੇ ਕਾਨੂੰਨਾਂ ਦਾ ਤੇ ਹਰੇਕ ਨੂੰ ਇਹ ਇਹਦਾ ਵਿਰੋਧ ਕਰਨਾ ਚਾਹੀਦਾ।
ਤੁਹਾਨੂੰ ਹੋਰ ਕੋਈ ਰਾਜ
ਤੁਸੀਂ ਦੇਖਦੇ ਜੀ ਉਸ ਦਿਨ ਜਿਹੜਾ ਮੇਰਾ ਖਿਆਲ ਆ ਪਰਸੋਂ ਦੇ ਦਿਨ ਸੇ ਸਾਰਾ ਦਿਨ ਚੈਨਲਾਂ ਤੇ ਇਹੋ ਖਬਰ ਹੈ ਕਿ ਪੰਜਾਬ ਪੁਲਿਸ ਉਹਨਾਂ ਨੂੰ ਲੈਣ ਵਾਸਤੇ ਚਲੇ ਗਈ ਆ, ਤੇ ਮੁੜ ਕੇ ਅਚਾਨਕ ਸ਼ਾਮਾਂ ਨੂੰ ਇਹ ਚੀਜ਼ ਹੈ ਕਿ ਸਾਨੂੰ ਇਹ ਪਤਾ ਲੱਗਦਾ ਕਿ ਉਹਨਾਂ ਨੂੰ ਨਹੀਂ ਲਿਆਂਦਾ ਜਾ ਰਿਹਾ, ਉਹਨਾਂ ਦੀ ਐਨਐਸਏ ਤੋਂ ਵਾਧਾ ਕਰ ਕਰ ਦਿੱਤਾ ਗਿਆ।
ਟੀਮ ਰਵਾਨਾ ਹੋਈ।
ਹੁਣ ਇਹ ਚੀਜ਼ ਹੈ ਕਿ ਜਿਹੜਾ ਆਰਡਰ ਦਿੱਤਾ ਗਿਆ ਉਹਦੇ 'ਚ ਇਹ ਕਿਹਾ ਗਿਆ ਕਿ ਸਾਨੂੰ ਖਦਸ਼ਾ ਹੈ ਕਿ ਉਹ ਆ ਕੇ ਗਲਤ ਕਾਰਵਾਈਆਂ 'ਚ ਸ਼ਾਮਲ ਹੋ ਸਕਦੇ, ਇਸ ਕਰਕੇ ਅਸੀਂ ਉਹਨਾਂ ਤੇ ਦੁਬਾਰਾ ਐਨਐਸਏ ਵਧਾ ਰਹੇ ਹਾਂ। ਅਜੇ ਬੰਦਾ ਆ ਨਹੀਂ ਰਿਹਾ, ਆ ਕੇ ਉਹਦੀ ਕਾਰਗੁਜ਼ਾਰੀ ਨੂੰ ਦੇਖੋ, ਜੇ ਬਾਈ ਚਾਂਸ ਕੋਈ ਇਹੋ ਜਿਹੀਆਂ ਗਤੀਵਿਧੀਆਂ ਸ਼ਾਮਲ ਹੁੰਦਾ ਤਾਂ ਉਹਨੂੰ ਦੁਬਾਰਾ ਵੀ ਫੜਿਆ ਜਾ ਸਕਦਾ। ਤੇ ਇਹ ਚੀਜ਼ ਹੈ ਕਿ ਤੁਸੀਂ ਉੱਥੇ ਬੈਠੇ ਬੈਠੇ ਫੈਸਲਾ ਕਰੀ ਜਾਓ ਕਿ ਉਹ ਅੱਗੇ ਉਹ ਕਿਹੜੀਆਂ ਗਤੀਵਿਧੀਆਂ, ਉਹਦੇ ਉਹਦਾ ਕਸੂਰ ਤੇ ਇਹੋ ਹੀ ਕਿ ਉਹਨੇ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਆ ਕੇ ਲੜਾਈ ਲੜੀ ਤੇ ਉਹਨਾਂ ਨੂੰ ਬਹੁਤ ਲੋਕਾਂ ਨੂੰ ਬਚਾਇਆ, ਬਹੁਤ ਲੋਕਾਂ ਨੂੰ ਅੱਜ ਵੀ ਉਮੀਦ ਆ। ਤੇ ਉਹਨਾਂ ਨੂੰ ਜੇ ਮੇਰਾ ਖਿਆਲ ਉਹ ਕਿ ਇਹ ਐਡਾ ਖਤਰਨਾਕ ਜਾਂ ਲੋਕਾਂ ਲਈ ਇਹ ਉਹ ਗਲਤ ਕਾਰਵਾਈਆਂ ਕਰਦਾ ਹੁੰਦਾ ਤੇ ਲੋਕ ਉਹਨੂੰ ਐਡੀ ਤਾਦਾਦ 'ਚ ਵੋਟਾਂ ਪਾ ਕੇ ਨਾ ਉਸ ਤੋਂ ਡਰ ਗਈਆਂ। ਉਦੋਂ ਬਾਅਦ 'ਚ ਜੋ ਕੁਛ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਰਾ ਕੁਛ ਇਹਦੀ ਵਜ੍ਹਾ ਨਾਲ ਹੀ ਉਹ ਸਰਕਾਰਾਂ ਡਰੀਆਂ ਹੋਈਆਂ ਤੇ ਇਸ ਕਰਕੇ।
ਕਿ ਜੇ- ਜੇ ਕੋਈ ਆਵਾਜ਼ ਨਹੀਂ ਬੁਲੰਦ ਕਰ ਰਿਹਾ ਤਾਂ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਕਿ ਉਹਨਾਂ ਦਾ ਉਭਾਰ ਜਿਹੜਾ ਕਿ ਲੋਕਾਂ ਲੋਕ ਉਹਨਾਂ ਨੂੰ ਬਹੁਤ ਵੱਡਾ ਪਿਆਰ ਬਖਸ਼ ਰਿਹਾ। ਜਿੱਥੇ ਕਿੱਥੇ ਵੀ ਅਸੀਂ ਵਿਚਰਦੇ ਹਾਂ, ਲੋਕ ਇਹ ਪਾਰਟੀ ਵੀ ਅਸੀਂ ਤਾਂ ਹੀ ਹੁਣ ਕਾਇਮ ਕੀਤੀ ਕਾਇਮ ਕੀਤੀ ਹੈ ਕਿ ਉਹ ਲੋਕਾਂ ਦੀ ਡਿਮਾਂਡ ਦੇ ਉੱਪਰ।
ਬੀਜੇਪੀ।
ਥਾਂ ਤੇ ਜ਼ੁਲਮ ਕਰਨ ਵਾਸਤੇ ਸਾਰੇ ਉਹ ਇਹ ਜਿਹੜੀ ਬੀਜੇਪੀ ਆ ਜਾਂ ਆਮ ਆਦਮੀ ਪਾਰਟੀ, ਉਹ ਇ- ਇੱਕੋ ਤਰ੍ਹਾਂ ਕੰਮ ਕਰ ਰਹੀਆਂ। ਇਸ ਕਰਕੇ ਬੀਜੇਪੀ ਦੇ ਜਿਹੜੇ ਸ- ਬਹੁਤ ਜਿਨ੍ਹਾਂ ਨੂੰ ਬੜਾ ਸੈਕੂਲਰ ਸਮਝਿਆ ਜਾ ਰਿਹਾ ਸੀ, ਅ, ਜਾਖੜ ਸਾਹਿਬ ਵਰਗੇ, ਉਹ ਉਹਨਾਂ 'ਚ ਵੀ ਫਿਰਕਾ ਪ੍ਰਸਤੀ ਜਾਂ ਉਹ ਫਿਰਕਾ ਪ੍ਰਸਤੀ ਦੇ ਉੱਪਰ ਹੀ ਸਾਰਾ ਜੋ ਦੇਸ਼ 'ਚ ਲੋਕਾਂ ਨੂੰ ਫਿਰਕਿਆਂ ਨੂੰ ਵੰਡ ਕੇ ਇੱਕ ਦੂਜੇ ਦੇ ਦੁ- ਲੜਾਈਆਂ 'ਚ ਦੰਗੇ ਕਰਾ ਕੇ ਉਹ ਰਾਜ ਕਰਨਾ ਚਾਹ ਰਹੇ, ਉਹ ਪੰਜਾਬ 'ਚ ਵੀ ਇਹੋ ਕੁਛ ਕਰਨ ਦੀ ਕੋਸ਼ਿਸ਼ ਉਹਨਾਂ ਦੀ। ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਬਣਾ ਕੇ ਰੱਖਣਾ ਚਾਹੀਦਾ। ਸਾਨੂੰ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਉਣਾ ਚਾਹੀਦਾ। ਸਾਨੂੰ ਸਾਰਿਆਂ ਨੂੰ ਜੋ ਇਹ ਪੰਜਾਬ ਜਿਹੜਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਸਭੇ ਸਾਂਝੀਵਾਲ ਸਦਾਨ ਕੋਈ ਨਾ ਦਿਸੇ ਬਾਰਾ ਜੀ, ਇੱਥੇ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਉਹ ਹੋਣਾ ਚਾਹੀਦਾ। ਇਹ ਜਿਹੜਾ ਜੋ ਸਿੱਖਾਂ ਨਾਲ ਇੱਥੇ ਕੀਤਾ ਜਾ ਰਿਹਾ, ਜੋ ਉਹਨਾਂ ਨਾਲ ਜ਼ੁਲਮ ਕੀਤੇ ਜਾ ਰਿਹਾ, ਮੇਰੇ ਖਿਆਲ ਉਹਦੇ ਵਾਸਤੇ ਵੀ ਸਾਰਿਆਂ ਨੂੰ ਅਹ, ਸਾਰਿਆਂ ਨੂੰ ਇਨਸਾਫ ਪਸੰਦ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ।